ਦਰਸ਼ਕੋ, ਉਸ ਸਮੇਂ ਜੋ ਰਾਜੇ ਸ਼ਿਕਾਰ ਕਰਦੇ ਸੀ, ਉਸ ਸਮੇਂ ਨਾ ਇਹਨਾਂ ਨੂੰ ਇਦਾਂ ਸਜਾ ਕੇ ਰੱਖਦੇ ਸੀ। ਆਹ ਸਾਂਬਰ, ਸਾਂਬਰ ਦੀ ਤਸਵੀਰ ਆ, ਦੇਖੋ ਅਸਲੀ ਆ। ਉਹਨੂੰ ਮੜ੍ਹ ਮੁੜ ਕੇ ਨਾ ਬੁੱਤਾਂ 'ਚ ਪਾ ਪੂ ਕੇ ਮਤਲਬ ਰੱਖਦੇ ਹੁੰਦੇ ਸੀ। ਇਹ ਸਾਂਬਰ ਆ, ਸਿੰਗ ਦਿਖਾ ਦਿਓ ਗੋਪੀ ਵੀਰੇ ਮਗਰ ਕਰਕੇ। ਤੇ ਆਹ ਹੈਗਾ ਵਾ ਬਾਰਾਸਿੰਗਾ, ਬਾਰਾਸਿੰਗਾ ਦਾ ਸ਼ਿਕਾਰ ਕੀਤਾ ਹੋਣਾ ਕਦੇ ਨਾ ਕਿੱਧਰੋਂ। ਇਹ ਤੋਂ ਬਾਅਦ ਚ ਆ ਜਾਈਏ ਆਪਾਂ ਘੜਿਆਲ, ਜੇ ਵੀ ਅਸਲੀ ਦਾ, ਆਹ ਵੀ ਅਸਲੀ ਘੜਿਆਲ ਸੀਗਾ, ਮਾਰ ਕੇ ਇਹਨਾਂ ਨੇ ਨਾ ਸੈੱਟ ਕਰਕੇ ਰੱਖਿਆ ਹੋਇਆ। ਚਮੜਾ ਹਜੇ ਤੱਕ ਵੀ ਪਿਆ, ਘੜਿਆਲ ਫੜ ਲਿਆ ਹੋਣਾ ਕਿਤੋਂ, ਮਗਰਮੱਛ ਦੀ ਨਸਲ ਹੁੰਦੀ ਹੈ ਕਿਸਮ ਦੀ, ਤੇ ਉਹ ਫੜ ਕੇ ਰੱਖਿਆ ਸੀਗਾ। ਇਹਨੂੰ ਜੀਵਤ ਫੜ ਲਿਆ, ਉਦੋਂ ਬਾਅਦ ਦੇ ਵਿੱਚ ਇਹਨੂੰ ਇਦਾਂ ਕਰਕੇ ਰੱਖ ਲਿਆ ਸੀ ਇਹਨਾਂ ਨੇ। ਇਹ ਤੋਂ ਬਾਅਦ 'ਚ ਇਹ ਕੀ ਜੇ ਕਿਹਾ ਹੈ? ਸ਼ੇਰ ਆ, ਸ਼ੇਰ ਦੀ ਖੱਲ ਪਈ ਆ। ਦੇਖੋ ਕਿ ਮੰਨਦੇ ਨਾ ਸ਼ੇਰ ਵਾਲੀ ਖੱਲ ਇਦਾਂ ਕਰਕੇ ਮੜਾ ਕੇ ਰਾਜੇ ਆਪਦੀ ਸ਼ਾਨ ਸਮਝਦੇ ਹੁੰਦੇ ਸੀ ਉਸ ਸਮੇਂ ਦੇ ਵਿੱਚ। ਆ ਦਰਸ਼ਕੋ, ਘੜਿਆਲ ਦਾ ਮੂੰਹ ਆ, ਵੱਡੇ ਸਾਰ ਘੜਿਆਲ ਦਾ ਮੂੰਹ ਲੰਮਾ ਸਾਰਾ ਹੁੰਦਾ ਵਾ, ਦੰਦ ਵੱਡੇ ਹੁੰਦੇ ਆ ਇਹਦੇ। ਇਹ ਉਹਦਾ ਮੂੰਹ ਰੱਖਿਆ ਹੋਇਆ, ਪਤਾ ਨਹੀਂ ਕਿੱਥੋਂ ਲੱਭਿਆ ਇਹਨਾਂ ਨੇ, ਸ਼ਿਕਾਰ ਕੀਤਾ, ਉਹ ਰੱਖੀ ਬੈਠੇ ਆ। ਇਹ ਤੋਂ ਬਿਨਾਂ ਆਹ ਆ ਗਿਆ ਭਾਲੂ, ਰਿੱਛ, ਆਹ ਰਿੱਛ ਆ ਗਿਆ। ਇਹ ਰਿੱਛ ਵੀ ਇਹਨਾਂ ਨੇ, ਇਹ ਅਸਲੀ ਖੱਲ ਅਸਲੀ ਹੈ ਨਾ ਬਈ ਇਹ ਜੇ? ਹਾਂ, ਅਸਲੀ ਖੱਲ ਤੁਹਾਨੂੰ ਨਜ਼ਰ ਆ ਜਾਊਗੀ ਇਹ ਰਿੱਛ ਦੀ। ਇਹ ਰਿੱਛ ਅਸਲੀ ਸੀਗਾ ਉਸ ਸਮੇਂ ਦਾ, ਮਤਲਬ ਜਿਹੜਾ ਉਹਨਾਂ ਨੇ ਫੜ ਕੇ ਰੱਖਿਆ ਇੱਥੋਂ, ਤੇ ਉਹਦਾ ਮੂੰਹ ਤੁਹਾਨੂੰ ਨਜ਼ਰ ਆ ਜਾਊਗਾ, ਉਦੋਂ ਦਾ ਪੁਰਾਣਾ ਸੀ। ਆਹ ਹੈਗਾ ਨਾਹਰ ਸ਼ੇਰ, ਬੱਬਰ ਸ਼ੇਰ ਕਹਿੰਦੇ ਜਾਂ ਇੰਡੀਅਨ ਲਾਇਨ ਕਹਿ ਦਿੰਦੇ ਜਿਹਨੂੰ, ਇਹ ਵੀ ਅਸਲੀ ਆ। ਥੋੜ੍ਹਾ ਜਿਹਾ ਧੁੰਦਲਾ ਦਿਸੂਗਾ ਕਿਉਂਕਿ ਸ਼ੀਸ਼ਿਆਂ ਤੇ ਇਹਨਾਂ ਦੀ ਮਿੱਟੀ ਪਈ ਹੋਈ ਆ। ਆਹ ਦੇਖੋ, ਬੱਬਰ ਸ਼ੇਰ ਇਹਨਾਂ ਨੇ ਫੜ ਕੇ ਉਹਦਾ ਸ਼ਿਕਾਰ ਕਰਕੇ ਉਹਦਾ ਫਿਰ ਇੱਦਾਂ ਰੱਖਿਆ ਸੀਗਾ। ਆਹ ਦੇਖੋ, ਆਹ ਹੈਗੀ ਆ ਗੌਰ ਭੈਂਸ, ਇੰਡੀਅਨ ਮੱਝ। ਇੰਡੀਅਨ ਮੱਝ ਦਾ ਮੂੰਹ ਫੜ ਕੇ ਰੱਖਿਆ, ਕਿੱਡਾ ਮੂੰਹ ਓਏ ਇਹਦਾ। ਦੇਖੋ ਕਿੱਡੇ ਕਿੱਡੇ ਸਿੰਗ ਆ ਇਹਦੇ, ਪਤਾ ਨਹੀਂ ਕਿਹੜੀ ਨਸਲ ਦੀ ਆ। ਤੇ ਇਹ ਮੱਝ ਵੀ ਇਹਨਾਂ ਨੇ ਇੱਥੋਂ ਫੜ ਕੇ ਉਹਦਾ ਗਲਾ ਲਾਹ ਕੇ ਕਿਸ ਤਰੀਕੇ ਦੇ ਨਾਲ ਸਜਾ ਕੇ ਇੱਥੇ ਰੱਖੀ ਹੋਈ ਆ ਡੈਕੋਰੇਸ਼ਨ ਵਜੋਂ। ਦਰਸ਼ਕੋ, ਮੱਛਲੀ ਆ, ਗੂੰਜ ਮੱਛਲੀ ਕਹਿੰਦੇ ਆ, ਉਹ ਇਹਨਾਂ ਨੇ ਫੜ ਕੇ ਰੱਖੀ ਸੀਗੀ, ਉਹ ਸਾਨੂੰ ਨਜ਼ਰ ਆ ਜਾਊਗੀ। ਤੇ ਮਗਰਲੇ ਪਾਸੇ ਉਹ ਤੇਂਦੂਏ ਵਗੈਰਾ, ਇਹ ਸਾਰੇ ਉਦੋਂ ਜਿਉਂਦੇ ਫੜੇ ਗਏ ਸੀ, ਉਹਨੇ ਕੈਮੀਕਲ ਲਾ ਕੇ ਰੱਖੇ ਗਏ ਆ। ਤੇ ਤਾਂ ਵੀ ਦਿਖਾ ਦਿਓ ਵੀਰੇ ਗੋਪੀ, ਅੱਡ ਅੱਡ ਤੁਹਾਨੂੰ ਚੀਤੇ ਵਗੈਰਾ ਨਜ਼ਰ ਆ ਜਾਣਗੇ। ਇਹ ਕੈਮੀਕਲ ਲਾ ਕੇ ਤਰੀਕੇ ਨਾਲ ਸਜਾ ਕੇ, ਅੱਗੇ ਰਾਜਾ ਮਹਾਰਾਜਾ ਨੂੰ ਸ਼ੌਂਕ ਹੁੰਦਾ ਸੀ ਇਸ ਕਿਸਮ ਦੇ ਕੰਮ ਕਰਨ ਦਾ। ਦਰਸ਼ਕੋ, ਕਾਲੇ ਤਿੱਤਰ ਆ, ਗੋਪੀ ਵੀਰੇ ਨੇੜੇ ਕਰਕੇ ਦਿਖਾ ਦਿਓ। ਕਾਲੇ ਤਿੱਤਰਾਂ ਨੂੰ ਫੜ ਕੇ ਰੱਖਿਆ ਗਿਆ। ਇਹ ਉਹਨਾਂ ਜ਼ਮਾਨਿਆਂ ਦੀ ਗੱਲ ਆ ਜਦੋਂ ਕਾਨੂੰਨੀ ਤੌਰ ਤੇ ਕਰ ਸਕਦੇ ਹੁੰਦੇ ਸੀ, ਜਦੋਂ ਇਹਨਾਂ ਦਾ ਹੀ ਸਾਰਾ ਕੁਝ ਹੁੰਦਾ ਸੀ, ਪਰ ਹੁਣ ਨਹੀਂ ਤੁਸੀਂ ਕੁਝ ਵੀ ਕਰ ਸਕਦੇ, ਠੀਕ ਆ ਨਾ? ਤੇ ਇਹ ਚੀਜ਼ਾਂ ਉਦੋਂ ਮੜਾ ਕੇ ਰੱਖੀਆਂ ਜਾਂਦੀਆਂ ਸੀ, ਕੈਮੀਕਲ ਲਾ ਕੇ ਉਸ ਤਰੀਕੇ ਨਾਲ ਸਜਾਵਟ ਵਜੋਂ ਰੱਖੇ ਗਏ ਸੀਗੇ। ਇਸ ਤੋਂ ਬਾਅਦ ਚ ਆ ਗਿਆ ਮੋਰ, ਖਰ ਮੋਰ ਕਹਿੰਦੇ ਆ ਇਹਨੂੰ। ਖਰ ਮੋਰ, ਇਹ ਇੱਕ ਮੋਰ ਦੀ ਨਸਲ ਆ, ਇਹਨੂੰ ਖਰ ਮੋਰ ਕਹਿੰਦੇ।